Hello friends, good morning, welcome to back my YouTube channel. ਅੱਜ ਆਪਾਂ ਬਣਾ ਰਹੇ ਹਾਂ ਪੈਨਕੇਕ ਬੱਚਿਆਂ ਲਈ healthy breakfast recipe. ਤੇ ਚਲੋ ਫਿਰ ਆਪਾਂ ਸਟਾਰਟ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਆਪਾਂ ਨੂੰ ਚਾਹੀਦੇ ਆ ਓਟਸ। ਓਟਸ ਆਪਣੇ ਕਿਤੋਂ ਵੀ ਮਿਲ ਜਾਂਦੀ ਹੈ ਬਾਹਰੋਂ ਬਾਜ਼ਾਰ ਚੋਂ। ਤੇ ਫਿਰ ਆਪਾਂ ਨੂੰ ਚਾਹੀਦੇ ਦੋ ਐਗ ਤੇ ਇੱਕ ਚਾਹੀਦਾ ਆਪਾਂ ਨੂੰ ਬਨਾਨਾ। ਆਪਾਂ ਦੋ ਤੋਂ ਤਿੰਨ ਚਮਚ ਪਾ ਲੈਣੇ ਆ ਓਟਸ ਦੇ। ਆਪਣੇ ਕੋਲ ਦੋ ਐਗ ਆ, ਸੋ 3 ਚਮਚ ਆਪਾਂ ਓਟਸ ਦੇ ਪਾਏ ਆ ਤੇ ਇੱਕ ਆਪਾਂ ਇਹਦੇ ਵਿੱਚ ਕੇਲਾ ਪਾ ਲੈਣਾ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਬੱਚੇ ਬਹੁਤ ਲਾਈਕ ਕਰਨਗੇ। ਜਿੱਦਾਂ ਹੁੰਦੇ ਆ ਪੂੜੇ, ਉੱਦਾਂ ਦੇ ਬਣਦੇ ਆ ਇਹ। ਤੇ ਫਿਰ ਆਪਾਂ ਦੋ ਐਗ ਪਾ ਦੇਣੇ ਆ। ਬਿਲਕੁਲ ਪੂੜੇ ਟਾਈਪ ਬਣਦੇ ਆਗੇ ਇਹ, ਬੱਚੇ ਬਹੁਤ ਲਾਈਕ ਕਰਦੇ ਆ ਤੇ ਇਹ ਗਰਮ ਗਰਮ ਖਾ ਸਕਦੇ ਆ। ਸਕੂਲ ਲਈ ਤਾਂ ਇਹ ਬੱਚਿਆਂ ਲਈ ਠੰਡੇ ਹੋ ਜਾਂਦੇ ਆ, ਸੋ ਬ੍ਰੇਕਫਾਸਟ ਦੇ ਵਿੱਚ ਬਣਾ ਕੇ ਦੇ ਸਕਦੇ ਆ ਜਾਂ ਲੰਚ ਦੇ ਵਿੱਚ ਛੁੱਟੀ ਵਾਲੇ ਦਿਨ। ਸੋ ਐਗ ਆਪਾਂ ਇਹਦੇ ਵਿੱਚ ਪਾ ਦਿਆ ਤੇ ਇਹਨਾਂ ਤਿੰਨੇ ਚੀਜ਼ਾਂ ਨੂੰ ਆਪਾਂ ਕਰ ਲੈਣਾ ਗ੍ਰੈਂਡ। ਇਹ ਤਿੰਨੇ ਚੀਜ਼ਾਂ ਆਪਾਂ ਗ੍ਰੈਂਡ ਕਰ ਲਾਂਗੇ। ਸੋ ਗ੍ਰੈਂਡਰ ਦੇ ਵਿੱਚ। ਹੋਰ ਵਧੀਆ ਵਧੀਆ ਬ੍ਰੇਕਫਾਸਟ, ਲੰਚ ਰੈਸਪੀਜ਼ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਤੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਸੋ ਇਹ ਆਪਣਾ ਨਾ ਜ਼ਿਆਦਾ ਥਿੱਕ ਵਾਲਾ ਬੈਟਰ ਬਣੂਗਾ, ਨਾ ਜ਼ਿਆਦਾ ਪਤਲਾ ਬਣੂਗਾ। ਦੋ ਐਗ ਦੇ ਵਿੱਚ ਤਿੰਨ ਤਿੰਨ ਚਮਚੇ ਪਾਉਣੇ ਆ ਬਸ ਓਟਸ ਦੇ ਤੇ ਇੱਕ ਪਾਉਣਾ ਕੇਲਾ, ਕਿਉਂਕਿ ਜੇ ਜ਼ਿਆਦਾ ਓਟਸ ਪਾ ਦਾਂਗੇ ਆਪਾਂ ਤੇ ਫਿਰ ਉਹ ਜ਼ਿਆਦਾ ਥਿੱਕ ਹੋ ਜੂ। ਸੋ ਆਪਾਂ ਇੱਧਰ ਲੈ ਲਿਆ ਪੈਨ ਤੇ ਪੈਨ ਨੂੰ ਆਪਾਂ ਥੋੜ੍ਹਾ ਘਿਓ ਲਾ ਕੇ ਗਰੀਸ ਕਰ ਲਾਂਗੇ। ਜ਼ਿਆਦਾ ਘਿਓ ਨਹੀਂ ਲਾਉਣਾ, ਬਸ ਤੁਸੀਂ ਬਿਲਕੁਲ ਥੋੜ੍ਹਾ ਥੋੜ੍ਹਾ ਇੱਦਾਂ ਬਰਸ਼ ਦੇ ਨਾਲ ਘਿਓ ਲਗਾ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਇਹ ਬੈਟਰ ਆ ਜਿਹੜਾ ਥੋੜ੍ਹਾ ਥੋੜ੍ਹਾ ਪਾ ਦਿਆਂਗੇ। ਬਸ ਛੋਟੇ ਛੋਟੇ ਪੈਨਕੇਕ ਬਣਾਉਣੇ ਆਪਾਂ, ਜ਼ਿਆਦਾ ਵੱਡਾ ਵੀ ਬਣਾ ਸਕਦੇ ਹੋ ਤੁਸੀਂ ਇੱਕ, ਫਿਰ ਉਹ ਬੱਚੇ ਨੂੰ ਇੱਦਾਂ ਲੱਗਦਾ ਕਿ ਰੋਟੀ ਦਿੱਤੀ ਹੈ ਜਿੱਦਾਂ ਖਾਣ ਨੂੰ। ਸੋ ਆਪਾਂ ਜ਼ਿਆਦਾ ਵੱਡੇ ਵੱਡੇ ਨਹੀਂ, ਆਪਾਂ ਬਿਲਕੁਲ ਛੋਟੇ ਛੋਟੇ ਬਣਾਵਾਂਗੇ ਪੈਨਕੇਕ, ਤਾਂ ਕਿ ਬੱਚੇ ਚਾਅ ਚਾਅ ਦੇ ਵਿੱਚ ਹੀ ਖਾ ਲੈਣ। ਤੇ ਆਪਾਂ ਇਹਨਾਂ ਨੂੰ ਬਿਲਕੁਲ ਲੋ ਫਲੇਮ 'ਤੇ ਬਣਾਉਣਾ, ਗੈਸ ਨੂੰ ਬਿਲਕੁਲ ਲੋ ਰੱਖਣਾ ਗਾ। ਤੇ ਇੱਦਾਂ ਹੀ ਜਦੋਂ ਆਪਾਂ ਲੱਗੇ ਕਿ ਹਾਂ ਨਾ ਚੱਕ ਸਕਦੇ ਹਾਂ, ਹੁਣ ਪੱਕ ਗਿਆ, ਸੋ ਫਿਰ ਆਪਾਂ ਇਹਨਾਂ ਦੀ ਸਾਈਡ ਹੈ ਜਿਹੜੀ ਚੇਂਜ ਕਰ ਦੇਣੀ ਆ।
ਜੇ ਆਪਾਂ ਹਾਈ ਫਲੇਮ 'ਤੇ ਬਣਾਵਾਂਗੇ, ਫਿਰ ਇਹ ਇੱਕਦਮ ਇੱਕ ਸਾਈਡ ਇਹਨਾਂ ਦੀ ਸੜ ਜੂਗੀ, ਮੱਚ ਜੂਗੀ। ਸੋ ਬਿਲਕੁਲ ਲੋ ਫਲੇਮ 'ਤੇ ਬਣਾਉਣੇ ਹੈਗੇ ਆ। ਸੋ ਹੁਣ ਆਪਾਂ ਇਹਨਾਂ ਨੂੰ ਸਾਈਡ ਚੇਂਜ ਕਰਕੇ ਇੱਧਰ ਕਰਤਾ ਤੇ ਇੱਧਰ ਆਪਾਂ ਹੁਣ ਬੈਟਰ ਹੋਰ ਪਾ ਦਿਆਂਗੇ, ਜਿਹੜੀ ਸਾਈਡ ਖਾਲੀ ਹੋ ਗਈ ਆ ਪੈਨ ਦੀ। ਹੁਣ ਆਪਾਂ ਇੱਧਰ ਹੋਰ ਬੈਟਰ ਪਾ ਦਿੰਨੇ ਆ, ਜਿਹੜੀ ਸਾਈਡ ਖਾਲੀ ਹੈ, ਤਾਂ ਕਿ ਉਨੀ ਦੇਰ 'ਚ ਉਹ ਵੀ ਬਣ ਜਾਣਗੇ। ਸੋ ਮਿਲਦੇ ਹਾਂ ਫਿਰ ਆਪਾਂ, ਬੈਟਰ ਪਾ ਦਈਏ। ਤੇ ਇਹ ਬਹੁਤ ਹੀ ਜ਼ਿਆਦਾ ਬੱਚੇ ਲਾਈਕ ਕਰਦੇ, ਬਿਲਕੁਲ ਬਹੁਤ ਸੌਫਟ ਹੁੰਦੇ ਹੈਗੇ ਤੇ ਹੈਲਦੀ ਵੀ ਹੈ, ਕਿਉਂਕਿ ਐਗ ਵੀ ਖਾ ਲੈਂਦੇ ਆ ਬੱਚੇ ਤੇ ਕੇਲਾ ਵੀ ਖਾ ਲੈਂਦੇ ਆ ਤੇ ਨਾਲ ਓਟਸ ਵੀ। ਉੱਦਾਂ ਤਾਂ ਓਟਸ ਖਾਂਦੇ ਨਹੀਂ ਬੱਚੇ। ਸੋ ਹੁਣ ਆਪਾਂ ਇੱਕ ਵਾਰ ਹੋਰ ਸੇਕ ਲਵਾ ਲਈਏ ਦੂਸਰੀ ਸਾਈਡ ਨੂੰ। ਇੱਦਾਂ ਬਸ ਤੁਸੀਂ ਸਾਰੇ ਪੈਨਕੇਕ ਆ ਜਿਹੜੇ ਬਣਾ ਲੈਣੇ ਆ ਤੇ ਕਾਫੀ ਸਾਰਾ ਇਹਦੇ ਨਾਲ ਕਾਫੀ ਸਾਰੇ ਬਣ ਜਾਂਦੇ ਆ ਕਿ ਇੱਕ ਕੇਲੇ ਤੇ ਦੋ ਐਗ ਦੇ ਨਾਲ ਪੈਨਕੇਕ। ਤੇ ਤੁਸੀਂ ਇਹ ਰੈਸਿਪੀ ਪਲੀਜ਼ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬੱਚੇ ਬਹੁਤ ਹੀ ਜ਼ਿਆਦਾ ਲਾਈਕ ਕਰਨਗੇ। ਤੇ ਆਪਣੇ ਜਿਹੜੇ ਪੈਨਕੇਕ ਆ ਸਾਰੇ ਬਣ ਕੇ ਹੋ ਗਏ ਆ ਰੈਡੀ ਤੇ ਬਹੁਤ ਸੌਫਟ ਬਣੇ ਹੈਗੇ। ਆਪਾਂ ਤੋੜ ਕੇ ਦਿਖਾ ਦਿੰਨੇ ਆ ਤੁਹਾਨੂੰ, ਦੇਖੋ ਬਿਲਕੁਲ ਸੌਫਟ ਹੀ ਆ। ਤੇ ਆਪਾਂ ਇਹ ਬੱਚਿਆਂ ਨੂੰ ਦੇਣੇ ਕਿੱਦਾਂ? ਇਹਦੇ ਉੱਪਰ ਹਨੀ ਪਾ ਕੇ, ਹਨੀ ਦੇ ਨਾਲ। ਵੈਸੇ ਤਾਂ ਇਹ ਮਿੱਠੇ ਵੀ ਉੱਦਾਂ, ਪਰ ਹਨੀ ਨਾਲ ਬੱਚੇ ਲਾਈਕ ਕਰਦੇ ਆ ਵਧੀਆ। ਹਨੀ ਪਾ ਦੇਣਾ ਆਪਾਂ ਇਹਦੇ ਉੱਤੇ ਥੋੜ੍ਹਾ ਥੋੜ੍ਹਾ। ਤੇ ਹੁਣ ਬੱਚਿਆਂ ਨੂੰ ਦੇ ਦੇਣੇ ਆ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Bye bye.